ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕਿਵੇਂ ਹੋ ਜੀ?
ਵਧੀਆ ਜੀ, ਵਧੀਆ।
ਕਦੋਂ ਪਹੁੰਚ ਗਏ ਸੀ ਵੀਰੇ ਮੰਡੀ ਤੇ?
ਆਪਾਂ ਵੀ ਸੋਲਾਂ ਨੂੰ ਆ ਗਏ ਸੀ।
ਸੋਲਾਂ ਨੂੰ ਆ ਗਏ ਸੀ।
ਹਾਂਜੀ।
ਕਿਵੇਂ ਲੱਗਦਾ ਜੀ ਮੰਡੀ ਦਾ ਰੁਖ?
ਮੰਡੀ ਦਾ ਮਾਹੌਲ ਬਾਈ ਬਹੁਤ ਵਧੀਆ ਜੀ।
ਅੱਛਾ, ਵਧੀਆ ਮਾਹੌਲ ਹੈ ਜੀ।
ਹਾਂਜੀ ਹਾਂਜੀ।
ਕੋਈ ਜਾਨਵਰ ਖਰੀਦਿਆ ਵੇਚਿਆ ਜੀ?
ਹਾਂਜੀ, ਚਾਰ ਵੇਚੇ ਜੀ।
ਚਾਰ ਵੇਚੇ ਜੀ। ਚਲੋ ਵਧੀਆ ਵੀਰੇ, ਵਧਾਈਆਂ ਤੁਹਾਨੂੰ।
ਹਾਂਜੀ, ਤੁਹਾਨੂੰ ਵੀ ਸਾਹ।
ਅੱਛਾ, ਹੁਣ ਕੈ ਜਾਨਵਰ ਰਹਿ ਗਏ ਵੀਰੇ ਆਪਣੇ ਕੋਲੇ?
ਹੁਣ ਬਸ ਬਈ ਆ ਤਿੰਨ ਰਹਿ ਗਏ।
ਅੱਛਾ, ਤਿੰਨ ਰਹਿ ਗਏ ਜੀ।
ਆਹ ਦੋ ਤਾਂ ਵਿਕੇ ਵੇ ਆ।
ਇਹ ਦੋ ਵਿਕ ਗਏ ਜੀ?
ਹਾਂਜੀ ਹਾਂਜੀ।
ਚਲੋ ਵਧੀਆ ਜੀ। ਦੋ ਬਸ਼ੇਰੀਆਂ ਨੇ ਜੀ ਇਹ?
ਹਾਂਜੀ ਹਾਂਜੀ।
ਕੀ ਕੀ ਭਾਅ ਦੀਆਂ ਵੇਚਦੀਆਂ, ਦੱਸਣਾ ਚਾਹੋਗੇ?
ਨਾ, ਬਸ ਹੀ ਵੇਚ ਵੈਗੀਆਂ ਜੀ।
ਚਲੋ ਜੋ ਵੇਚ ਗਿਆ ਹਨਾ। ਚਲੋ ਇੱਧਰ ਕਰ ਲੈਂਦੇ ਆ ਜੀ ਗੱਲਬਾਤ।
ਹਾਂਜੀ ਹਾਂਜੀ।
ਜੋ ਜੋ ਖੜੀਆਂ ਨੇ, ਇਹਦੀ ਕੀ ਡਿਟੇਲ ਹੈ ਜੀ?
ਇਹ ਅਰਜਨ ਰੌਲੀ ਵਾਲੇ ਦੀ ਹੈ ਜੀ ਆਪ।
ਅੱਛਾ ਜੀ, ਇਹ ਵੀਰੇ ਡਾਇਰੈਕਟ ਅਰਜਨ ਰੌਲੀ ਵਾਲੇ ਦੀ ਆ?
ਤੇ ਹਾਂਜੀ ਹਾਂਜੀ।
ਠੀਕ ਹੈ। ਕਿੰਨੀ ਉਮਰ ਆ ਵੀਰੇ ਇਹਦੀ?
ਇਹ ਦਸ ਕੁ ਮਹੀਨੇ ਆ ਜੀ।
ਦਸ ਮਹੀਨੇ ਆ ਜੀ।
ਹਾਂਜੀ।
ਠੀਕ ਹੈ ਜੀ। ਆਪਣੇ ਘਰੇ ਹੋਈ ਹੈ ਜਾਂ ਆਪਾਂ ਖਰੀਦੀ ਸੀ ਇਹ?
ਨਹੀਂ, ਘਰ ਦੀ ਹੈ ਜੀ।
ਕਰਦੀ ਹੈ ਜੀ ਬਸ਼ੇਰੀ।
ਹਾਂਜੀ ਹਾਂਜੀ।
ਇਹਦੀ ਮਾਂ ਦੀ ਕੀ ਡਿਟੇਲ ਹੈ ਜੀ?
ਇਹਦੀ ਮਾਂ ਦੀ ਨਹੀਂ, ਅਨਨੋਨ ਹੀ ਹੈ ਜੀ ਉਹ ਤਾਂ।
ਅੱਛਾ, ਉਹਦਾ ਕੱਦ ਕਾਠ ਕਿੰਨਾ ਕੁ ਹੈ ਜੀ ਉਹਦਾ?
ਕੱਦ ਦਾ ਬਾਹਠ ਇੰਚ ਸੀ।
ਬਾਹਠ ਇੰਚ ਜੀ।
ਹਾਂਜੀ।
ਇਹਦੀ ਕੀ ਮੁੱਲਬਾੜੀ ਕਰਦੇ ਹੋ ਜੀ?
ਇਹ ਵੇਚਣੀ ਨਹੀਂ, ਇਹਦਾ ਵੈਸੇ ਹੀ ਲਿਆਂਦੀ ਹੈ ਦਿਖਾਉਣ ਲਈ।
ਅੱਛਾ, ਦਿਖਾਉਣ ਨੂੰ ਲੈ ਕੇ ਆਂਦੀ ਆ। ਇਹ ਡਾਇਰੈਕਟ ਅਰਜਨ ਰੌਲੀ ਵਾਲੇ ਦੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਾਕੀ ਅਰਜਨ ਰੌਲੀ ਦਾ ਕੋਈ ਜਾਨ ਮਹਿਤਾਨ ਦਾ ਮੁਹਤਾਜ ਨਹੀਂ ਜੀ ਹਨਾ।
ਹਾਂਜੀ ਹਾਂਜੀ।
ਉਹ ਜੋ ਅੱਗੇ ਘੋੜੀ ਹੈ ਜੀ?
ਉਹਦੀ ਉਮਰ ਚਾਰ ਦੰਦ ਆ ਜੀ।
ਅੱਛਾ, ਚਾਰ ਦੰਦ ਆ ਜੀ। ਕੋਈ ਗੱਬਣ ਕਰਾਈ ਹੈ ਜੀ ਇਹ ਜਾਂ?
ਹਾਂਜੀ। ਨਹੀਂ, ਇਹ ਭਰਾਈ ਨਹੀਂ ਹੈ।
ਅੱਛਾ, ਹਜੇ ਭਰਾਈ ਨਹੀਂ ਹੈਗੀ ਜੀ।
ਨਹੀਂ ਨਹੀਂ।
ਇਹਦੀ ਕੀ ਡਿਟੇਲ ਆ ਵੀਰੇ?
ਇਹਦੀ ਉਮਰ ਚਾਰ ਦੰਦ ਦਾ, ਕੱਦ ਸੱਠ ਇੰਚ ਆ ਬਈ।
ਅੱਛਾ ਜੀ, ਪੂਰਾ ਸੱਠ ਇੰਚ ਵੀਰੇ ਮਿਣ ਕੇ?
ਹਾਂ, ਮਿਣ ਕੇ ਆਪਾਂ ਹੁਣ ਕਹਿ ਸਕਦੇ, ਆਪਾਂ ਵੀ ਲਈ ਆ, ਨਾਭੇ ਲੈ ਕੇ ਆਏ ਆ ਆਪਾਂ।
ਅੱਛਾ, ਨਾਭਿਓਂ ਲੈ ਕੇ ਆਏ ਹੋ ਵੀਰੇ, ਨਾਭਿਓਂ ਲੈ ਕੇ ਉਰੇ ਉੱਪੜੇ ਹੋ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ। ਤੇ ਕੀ ਮੁੱਲ ਬਾੜੀ ਕਰਦੇ ਹੋ ਵੀਰੇ ਇਹਦਾ?
ਇਹਦਾ ਬਈ ਦੋ ਤੀਹ ਆ।
ਦੋ ਤੀਹ ਵੀਰੇ।
ਹਾਂਜੀ।
ਕੋਈ ਮੌਕੇ ਤੇ ਮਾਨਤਾਨ?
ਮਾਨ ਤਾਨ ਹੋਊਗਾ।
ਠੀਕ ਆ ਵੀਰੇ। ਅੱਗੇ ਆ ਬਹੁਤ ਸੋਹਣੀ ਵੀਰੇ ਬਸ਼ੇਰੀ ਤੁਹਾਡੀ ਦੇਖ ਰਹੇ ਹਾਂ ਘੋੜੀ, ਇਹਦੀ ਕੀ ਡਿਟੇਲ ਆ ਬਈ?
ਹਾਂਜੀ। ਇਹ ਬਈ ਉਮਰ ਕ ਪੰਜ ਪੰਜ ਸਾਲ ਦੀ ਆ।
ਅੱਛਾ ਜੀ, ਹਜੇ ਨਵੀਂ ਹੈ ਉਮਰ ਦੀ।
ਆ ਹਾਂਜੀ, ਆਪ ਭਾਗਸਰ ਵਾਲੇ ਸੁਲਤਾਨ ਦੀ ਆ।
ਅੱਛਾ, ਭਾਗਸਰ ਵਾਲੇ ਸੁਲਤਾਨ ਦੀ ਹੈ ਜੀ।
ਹਾਂਜੀ ਹਾਂਜੀ।
ਬਹੁਤ ਸੋਹਣੀ ਬਸ਼ੇਰੀ ਹੈ ਜੀ, ਗੁੰਦੀ ਪਈ ਨੇ। ਬੱਚਾ ਵਗੈਰਾ ਦਿੱਤਾ ਜੀ ਕੋਈ?
ਹਾਂਜੀ, ਇੱਕ ਵਛੇਰੀ ਦਿੱਤੀ ਹੈ ਜੀ ਪਹਿਲਾਂ।
ਅੱਛਾ, ਬਸ਼ੇਰੀ ਜੀ।
ਹਾਂਜੀ।
ਇਹਦੀ ਮੰਨ ਲਓ ਦੀ ਮਾਂ ਦੀ ਬਲੱਡ ਲਾਈਨ ਕੀ ਹੈ ਜੀ?
ਮਾਂ ਦੀ ਨਹੀਂ ਪਤਾ ਜੀ।
ਅੱਛਾ ਜੀ, ਉਹ ਆਨਾ ਹੋਣਾ ਜੋ ਹੈ ਉਹ ਹੈ ਹਨਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਈ। ਇਹ ਵੀ ਆਪਾਂ ਸੇਲ ਲਈ ਲੈ ਕੇ ਆਂਦੀ ਹੈ।
ਹਾਂਜੀ ਹਾਂਜੀ।
ਇਹਦੀ ਕੀ ਮੁੱਲ ਬਾੜੀ ਕਰਦੇ ਆ ਜੀ?
ਇਹਦਾ ਸੱਤ ਲੱਖ ਆ ਬਈ।
ਸੱਤ ਲੱਖ ਰੁਪਏ ਵੀਰੇ।
ਹਾਂਜੀ।
ਤੇ ਮੌਕੇ ਤੇ ਮਾਨਤਾਨ ਹੋ ਜੂ ਵੀਰੇ?
ਹੋ ਜੂ, ਹੋ ਜੂ।
ਇਹਦਾ ਕੱਦ ਕਿੰਨਾ ਬਈ?
ਇਹਦਾ ਬਾਹਠ ਇੰਚ ਆ ਬਈ।
ਬਾਹਠ ਇੰਚ ਬਈ।
ਹਾਂਜੀ।
ਠੀਕ ਹੈ ਬਈ। ਉਹ ਜੋ ਨਾਲ ਵੀਰੇ ਬਸ਼ੇਰਾ?
ਹਾਂਜੀ ਹਾਂਜੀ, ਵਛੇਰਾ ਬਈ।
ਅੱਛਾ ਵੀਰੇ, ਇਹਦੀ ਕੀ ਡਿਟੇਲ ਆ?
ਇਹ ਬਈ ਜੈਤੋ ਵਾਲੇ ਦੇਵ ਸ਼ਾਨ ਦਾ ਜਿਹੜਾ ਸਪੈਰ ਹੋ ਗਿਆ ਘੋੜਾ।
ਅੱਛਾ ਵੀਰੇ, ਜੈਤੋਂ ਵਾਲੇ ਦੇਵ।
ਹਾਂ, ਸਿਮਰ ਬਰਾੜ ਬਾਈ ਵਾਲਾ।
ਅੱਛਾ ਠੀਕ ਆ ਵੀਰੇ।
ਹਾਂਜੀ।
ਇਹ ਆਪਣੇ ਘਰ ਦਾ ਜਾਂ ਖਰੀਦਿਆ ਸੀ ਬਾਈ?
ਇਹ ਵੀ ਖਰੀਦੇ ਸੀ ਬਈ ਆਪਾਂ।
ਠੀਕ ਆ ਵੀਰੇ, ਯਾਨੀ ਕਿ ਤੁਸੀਂ, ਮੈਂ ਇੱਕ ਦੇਖਿਆ ਲੋਕ ਨਹੀਂ ਕਹਿੰਦੇ ਵੀ ਹਰੇਕ ਬੱਚਾ ਸਾਡੇ ਘਰ ਦਾ, ਤੁਸੀਂ ਸਹੀ ਦੱਸ ਰਹੇ ਹੋ ਵੀ ਅਸੀਂ ਖਰੀਦਿਆ, ਵਪਾਰ ਕਰਦੇ ਆ, ਸਾਫ ਸੁਥਰਾ ਵਪਾਰ ਕਰਦੇ ਆ।
ਹਾਂਜੀ। ਨਹੀਂ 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 ਖਰੀਦੇ। ਹਾਂਜੀ, ਸਾਰੀਆਂ ਖਰੀਦੀਆਂ ਹੋਈਆਂ। ਹਾਂਜੀ ਹਾਂਜੀ।
ਠੀਕ ਆ ਵੀਰੇ, ਇਹਦੀ ਮੰਨ ਲਓ ਉਮਰ ਕਿੰਨੀ ਆ?
ਇਹ ਹੋ ਗਿਆ ਜੀ ਸੱਤ ਕੁ ਮਹੀਨਿਆਂ ਦਾ ਬਈ।
ਸੱਤ ਮਹੀਨਿਆਂ ਦਾ ਜੀ।
ਹਾਂਜੀ ਹਾਂਜੀ।
ਠੀਕ ਆ ਵੀਰੇ, ਇਹ ਡਿਟੇਲ ਮੰਨ ਲਓ ਸੇਲ ਕਰਨ ਲਈ ਕੀ ਕੁਝ ਮੰਗਦੇ ਹੋ ਵੀਰੇ ਇਹਦਾ?
ਹਾਂਜੀ। ਇਹਦਾ ਬਈ ਇੱਕ ਵੀ।
ਇੱਕ ਵੀਹ ਬਹੁਤ ਜਾਇਜ਼ ਮੰਗ ਰਹੇ ਹੋ ਯਾਨੀ ਕਿ ਵਪਾਰੀ ਲੱਗੀ ਜਾਂਦੇ ਆ ਬਈ।
ਹਾਂ। ਨਹੀਂ ਬਈ, ਆਪਣਾ ਸਾਰਿਆਂ ਨਾਲੋਂ ਜਾਇਜ਼ ਹੀ ਹੈ। ਹਾਂਜੀ ਹਾਂਜੀ, ਇਹ ਲੱਗੀ ਜਾਂਦਾ ਜੀ।
ਚਲੋ ਵਧੀਆ, ਕਿੰਨਾ ਰੇਟ ਰੂਟ ਲੱਗ ਗਿਆ?
ਇਹਦਾ ਬਈ ਲੱਗੀ ਜਾਂਦਾ ਪਚੱਤਰ ਹਜ਼ਾਰ।
ਅੱਛਾ ਵੀਰੇ, ਯਾਨੀ ਕਿ ਆਪਾਂ ਕਿੱਥੇ ਕੁ ਤੱਕ ਛੱਡ ਦਾਂਗੇ ਜੇ ਕਿਸੇ ਨੇ ਵੀਡੀਓ 'ਚ ਦੇਖ ਕੇ ਲੈਣਾ ਹੋਵੇ, ਕਿਸੇ ਨੇ ਨਵੇਂ ਨੇ ਸ਼ੌਂਕ ਪੂਰਾ ਕਰ?
ਹਾਂ ਹਾਂ। ਛੱਡ ਦਾਂਗੇ ਬਈ ਪਚਾਸੀ ਕੁ ਤੱਕ ਯਾਰ।
ਪਚਾਸੀ ਦਾ ਛੱਡ ਦੋਗੇ ਵੀਰੇ?
ਹਾਂਜੀ ਹਾਂਜੀ।
ਠੀਕ ਆ ਬਾਈ।
ਹਾਂ ਹਾਂ।
ਤੇ ਆਪਣਾ ਕੰਟੈਕਟ ਨੰਬਰ ਵੀਰੇ, ਸਾਰਾ ਐਡਰੈਸ ਦੱਸ ਦਿਓ ਇੱਕ ਵਾਰੀ।
ਆਪਣਾ ਬਈ ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ ਬਈ।
ਠੀਕ ਆ ਵੀਰੇ, ਠੀਕ ਆ ਬਾਈ।
ਹਾਂ, ਨੰਬਰ ਹੈਗਾ ਗਾ ਚੁਰਾਨਵੇਂ ਸੱਤ ਸੌ ਇਕਿਆਸੀ ਗਿਆਰਾਂ ਸੱਤ ਸੌ ਪੈਂਤੀ।
ਚੁਰਾਨਵੇਂ ਸੱਤ ਸੌ ਇਕਿਆਸੀ ਗਿਆਰਾਂ ਗਿਆਰਾਂ ਸੱਤ ਸੌ ਪੈਂਤੀ।
ਗਿਆਰਾਂ ਸੱਤ ਸੌ ਪੈਂਤੀ।
ਹਾਂਜੀ ਵੀਰੇ, ਕਿਸੇ ਨੂੰ ਵੀ ਕੋਈ ਵੀ ਜਾਨਵਰ ਚਾਹੀਦਾ ਹੋਇਆ ਤਾਂ ਵੀਰੇ ਨਾਲ ਕਰ ਲਿਓ ਸੰਪਰਕ।
ਹਾਂਜੀ ਬਈ।
ਛੋਟੀ ਉਮਰ 'ਚ ਵੀਰਾ ਵਪਾਰ ਕਰਨ ਲੱਗਿਆ ਆਪਦੇ ਫਾਦਰ ਸਾਹਿਬ ਦੇ ਨਾਲ, ਆਪਦੇ ਚਾਚਿਆਂ ਨਾਲ। ਬਹੁਤ ਸੋਹਣਾ ਲੱਗਿਆ ਵੀਰੇ ਕੋਲੇ, ਬਹੁਤ ਸੋਹਣੀ ਜੀ ਨੁਕਰੀ ਘੋੜੀ ਆ, ਚਾਰ ਦੰਦ ਤੇ ਇੱਕ ਬਹੁਤ ਪੰਜ ਸਾਲਾਂ ਦੀ ਹੈ ਜੀ ਇਹਦੀ ਉਮਰ। ਬਹੁਤ ਸੋਹਣੇ ਸੋਹਣੇ ਜਾਨਵਰ ਨੇ। ਬਾਈ ਨੇ ਦੋ ਬਸ਼ੇਰੀਆਂ ਵੇਚਤੀਆਂ ਜੀ, ਵਧੀਆ ਕੰਮ ਕਰ ਰਿਹਾ। ਹੋਰ ਕੀ ਕਹਿਣਾ ਚਾਹੋਗੇ ਵੀਰੇ, ਜਿਹੜਾ ਨਵਾਂ ਆਉਂਦਾ ਘੋੜੀਆਂ ਦੇ ਵਿੱਚ ਕੀ ਕੁਝ ਦੇਖਣਾ ਚਾਹੀਦਾ ਉਹਨਾਂ ਨੂੰ? ਲੋਕ ਕਹਿੰਦੇ ਨੇ ਅਸੀਂ ਠੱਗੇ ਗਏ ਜੀ, ਇਹ ਕਰ ਲਿਆ ਵਪਾਰੀਆਂ ਨੇ।
ਨਹੀਂ ਬਈ, ਠੱਗੇ ਐਂ ਤਾਂ ਨਹੀਂ ਆਂਦੇ ਬਈ। ਨਵੇਂ ਵੰਡੇ ਨੂੰ ਤਾਂ ਪਹਿਲਾਂ ਘੋੜੀ ਲੈਣੀ ਚਾਹੀਦੀ ਹੈ ਬਈ, ਵਿਸ਼ੇਰੀ ਚ ਨਾ ਵੜੇ।
ਅੱਛਾ ਜੀ।
ਵਿਸ਼ੇਰੀ ਕਿਉਂਕਿ ਬਈ ਤਿੰਨ ਸਾਲਾਂ 'ਚ ਜਾ ਕੇ ਬਣਦੀ ਆ ਘੋੜੀ, ਉਰੋਂ ਤਿੰਨ ਸੌ ਸੂ ਪੈਂਦੀ ਆ ਬਈ।
ਹਾਂ, ਤਿੰਨ ਬੱਚੇ ਲੈ ਲੂ ਜੀ ਉਹ ਤੋਂ, ਮੰਨ ਲਓ ਅੱਗੇ ਵੇਚ ਖਰੀਦ ਕਰ ਲੂ ਜਾਂ ਆਪਦੀ ਬਰੀਡਿੰਗ ਕਰ ਲੂਗਾ।
ਹਾਂ ਹਾਂ। ਹਾਂ ਹਾਂ। ਹਾਂਜੀ ਹਾਂਜੀ, ਤੇਰਾ ਚੰਬੀ ਘੋੜੀ ਲੈ ਲਈ ਬਾਕੀ।
ਅੱਛਾ ਜੀ।
ਹਾਂ, ਥੋੜੇ ਭਾਅ ਦੀ ਮਿਲ ਜਾਂਦੀ ਹੈ ਚੰਬੀ।
ਆਪਾਂ ਨੂੰ ਵੀਰੇ ਕਿੰਨਾ ਕੁ ਟਾਈਮ ਹੋ ਗਿਆ ਕੰਮ ਕਰਦੇ ਨੂੰ ਇਹਦੇ 'ਚ?
ਸਾਡੀ ਬਈ ਚੌਥੀ ਪੀੜ੍ਹੀ ਹੋ ਗਈ।
ਅੱਛਾ, ਚੌਥੀ ਪੀੜ੍ਹੀ ਹੋ ਗਈ, ਯਾਨੀ ਕਿ ਦਾਦਿਆਂ ਤੋਂ ਕਰ ਰਹੇ ਹੋ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ
ਚਲੋ ਵਧੀਆ ਗੱਲ ਆ ਵੀਰੇ, ਵਧੀਆ ਰਿਸਪੌਂਸ ਮਿਲ ਰਿਹਾ ਵੀਰੇ ਮੰਡੀ ਤੋਂ।
ਹਾਂਜੀ ਹਾਂਜੀ।
ਚਲੋ ਠੀਕ ਆ ਵੀਰੇ, ਧੰਨਵਾਦ।
ਠੀਕ, ਧੰਨਵਾਦ ਬਾਈ।
ਕਿਸੇ ਵੀ ਵੀਰੇ ਨੂੰ ਚਾਹੀਦੀ ਹੋਈ ਕੋਈ ਵੀ ਨੁਕਰੀ ਤਾਂ ਬਾਈ ਨਾਲ ਕਰ ਲਿਓ ਜੀ ਸੰਪਰਕ। ਧੰਨਵਾਦ।